ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਪੰਜਾਬ ਦੀ ਵਿਧਾਨ ਸਭਾ ਨੇ ਜਿਹੜਾ ਨਵਾਂ ਖੇਤੀ ਨੀਤੀ ਖਰੜਾ ਸੈਂਟਰ ਸਰਕਾਰ ਵੱਲੋਂ ਆਇਆ ਸੀ ਮਾਰਕੀਟਿੰਗ ਸੰਬੰਧੀ, ਉਹਨੂੰ ਰੱਦ ਕਰ ਦਿੱਤਾ ਹੈ। ਬੀਜੇਪੀ ਦੇ ਜਿਹੜੇ ਦੋ ਵਿਧਾਨਕਾਰ ਸੀਗੇ, ਉਹ ਐਬਸੈਂਟ ਰਹੇ। ਬਾਕੀ ਸਾਰੀ ਜਿਹੜੀ ਵਿਧਾਨ ਸਭਾ ਸੀ, ਉਹਨੇ ਸਰਬਸੰਮਤੀ ਨਾਲ ਉਹਨੂੰ ਰੱਦ ਕੀਤਾ। ਅਸੀਂ ਸਮਝਦੇ ਹਾਂ ਕਿ ਇਹ ਪੰਜਾਬ ਦੇ ਜਾਗਰੂਕ ਲੋਕਾਂ ਦੀ ਜਿੱਤ ਆ। ਇਹ ਕਿਸੇ ਇੱਕ ਆਗੂ ਦੀ, ਇੱਕ ਫੋਰਮ ਦੀ, ਕਿਸੇ ਇੱਕ ਧਿਰ ਦੀ, ਜਥੇਬੰਦੀ ਦੀ ਜਿੱਤ ਨਹੀਂ ਹੈ। ਇਹ ਸਮੁੱਚੇ ਪੰਜਾਬੀ ਲੋਕਾਂ ਦੀ, ਜਿਨ੍ਹਾਂ ਨੂੰ ਜਗਾਉਣ ਦਾ ਕੰਮ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੇ ਆਪਦੇ ਵਿੱਤ ਮੁਤਾਬਕ ਸਾਰੇ ਫੋਰਮਾਂ ਨੇ ਕੀਤਾ। ਸੋ ਪੂਰੀ ਕਿਸਾਨੀ ਲਹਿਰ ਦੀ ਜਿੱਤ ਆ, ਪੂਰੇ ਪੰਜਾਬ ਦੀ ਜਿੱਤ ਆ। ਤਾਂ ਇਸ ਜਿੱਤ ਨੂੰ ਹੋਰ ਅੱਗੇ ਵਧਾਉਣਾ, ਹੋਰ ਪੱਕੇ ਪੈਰੀ ਕਰਨਾ, ਇਸ ਲਈ ਅਸੀਂ ਸਾਰੇ ਪੰਜਾਬੀਆਂ ਨੂੰ ਸੱਦਾ ਦਿੰਦੇ ਹਾਂ ਕਿ ਜਿਹੜਾ ਸੰਘਰਸ਼ ਐਮਐਸਪੀ ਦਾ ਦੋਨਾਂ ਬਾਰਡਰਾਂ ਦੇ ਉੱਤੇ ਚੱਲ ਰਿਹਾ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ, ਬਾਰਡਰਾਂ ਦੇ ਉੱਤੇ ਪਹੁੰਚੋ। 8 ਮਾਰਚ ਨੂੰ ਔਰਤਾਂ ਦਾ ਵੱਡਾ ਇਕੱਠ ਕੀਤਾ ਜਾਣਾ। ਤਾਂ ਮੈਂ ਸਾਡੇ ਸਾਰੇ ਜਥੇਬੰਦੀ ਦੇ ਵਰਕਰਾਂ ਨੂੰ ਅਪੀਲ ਕਰਦੀ ਹਾਂ ਕਿ ਵੱਡੀ ਤਿਆਰੀ ਖਿੱਚੀਏ ਆਪਾਂ, ਬੀਬੀਆਂ ਨੂੰ ਲਾਮਬੰਦ ਕਰੀਏ ਤੇ 8 ਮਾਰਚ ਨੂੰ ਆਪਾਂ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਬੀਬੀਆਂ ਦੇ ਵੱਡੇ ਇਕੱਠ ਕਰਾਂਗੇ। ਇੱਕ ਜਿਹੜਾ ਸਵਾਲ ਇਸ ਵੇਲੇ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਭਖਿਆ ਹੋਇਆ, ਐਮਐਸਪੀ ਨੂੰ ਲੈ ਕੇ ਬਹੁਤ ਜ਼ਿਆਦਾ ਕਨਫਿਊਜ਼ਨ ਫੈਲਾਇਆ ਜਾ ਰਿਹਾ ਹੈ। ਮੈਂ ਸਾਫ਼ ਕਰ ਦੇਣਾ ਚਾਹੁੰਦੀ ਹਾਂ ਕਿ ਦੋਨਾਂ ਫੋਰਮਾਂ ਦੀ ਇੱਕੋ ਗੱਲ ਦੇ ਉੱਤੇ ਸਹਿਮਤੀ ਹੈ ਕਿ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਐਮਐਸਪੀ ਉੱਤੇ ਖਰੀਦੀਆਂ ਜਾਣ, ਇਹਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਬਾਕੀ ਜੋ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਹ ਬੇਹੱਦ ਮੰਦਭਾਗੀਆਂ ਨੇ ਔਰ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਨੇ, ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਨੇ। ਅਸੀਂ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੰਦੇ ਹਾਂ ਕਿ ਜਿਹੜੇ ਸਾਲ ਭਰ ਤੋਂ ਬਾਰਡਰਾਂ ਦੇ ਉੱਤੇ ਬੈਠ ਕੇ ਲੜ ਰਹੇ ਨੇ, ਜਿਨ੍ਹਾਂ ਨੇ ਹੁਣ ਤੱਕ 44 ਸਾਡੇ ਸਾਥੀ ਸ਼ਹੀਦ ਹੋ ਚੁੱਕੇ ਆ, ਸ਼ੁਭਕਰਨ ਜਿਹੜਾ ਉਹਦੇ ਸਿਰ ਦੇ ਵਿੱਚ ਗੋਲੀ ਲੱਗੀ, ਉਹ ਸ਼ਹਾਦਤ ਦੇ ਗਿਆ, ਉਹਨਾਂ ਦੀਆਂ ਸ਼ਹਾਦਤਾਂ ਨੂੰ ਪਿੱਠ ਨਹੀਂ ਦੇਵਾਂਗੇ। ਪੰਜਾਬ ਦੇ ਵਾਸੀ ਆ, ਪੰਜਾਬ ਦੇ ਰਹਿਣ ਵਾਲੇ ਆ। ਸੋ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਪੰਜਾਬੀਆਂ ਨੂੰ, ਸਾਰੇ ਦੇਸ਼ ਦੇ ਲੋਕਾਂ ਨੂੰ ਬੇਨਤੀ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਕਿ ਐਮਐਸਪੀ ਦੇ ਉੱਤੇ ਖਰੀਦ ਹੋਵੇ, ਖਰੀਦ ਦੀ ਗਰੰਟੀ ਦਾ ਕਾਨੂੰਨ ਆਪਾਂ ਮੰਗ ਰਹੇ ਹਾਂ ਔਰ ਉਹ ਹੀ ਆਪਾਂ ਲਵਾਂਗੇ। ਗਰੰਟੀ ਖਰੀਦ ਦੀ ਐਮਐਸਪੀ ਦੇ ਉੱਤੇ ਸਾਰੀਆਂ ਫਸਲਾਂ ਦੀ ਕਰਾਵਾਂਗੇ। ਓਨਾ ਚਿਰ ਸੰਘਰਸ਼ ਜਾਰੀ ਰਹੂਗਾ, ਬਾਕੀ ਦੀਆਂ ਮੰਗਾਂ ਮਨਾ ਕੇ ਉੱਠਾਂਗੇ। ਸੋ ਸਾਰੇ ਭਰੋਸਾ ਰੱਖੋ ਤੇ ਜੇ ਫਿਰ ਵੀ ਕਿਸੇ ਨੂੰ ਇਹ ਲੱਗ ਰਿਹਾ ਕਿ ਅਸੀਂ ਜ਼ਿਆਦਾ ਵੱਡਾ ਸੰਘਰਸ਼ ਲੜ ਸਕਦੇ ਹਾਂ, ਤਾਂ ਬਹੁਤ ਮੈਦਾਨ ਖੁੱਲਾ ਪਿਆ, ਜ਼ਰੂਰ ਮੋਰਚਾ ਲੱਗ ਜਾਣਾ ਚਾਹੀਦਾ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹੋਵਾਂਗੇ, ਉਹ ਵੀ ਸਾਡੇ ਹੱਕ 'ਚ ਹੀ ਹੋਊਗਾ ਮੋਰਚਾ। ਜੇ ਕੋਈ ਹੋਰ ਇੱਕ ਮੋਰਚਾ ਐਮਐਸਪੀ ਦੇ ਹੱਕ ਦੇ ਵਿੱਚ ਲੱਗ ਜੇ ਤਾਂ ਬਹੁਤ ਵਧੀਆ ਹੋਊਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।